ਦੀਆਂ ਮੈਂ ਟਿੱਪਰ ਲੰਘਦਿਆਂ ਦੀਆਂ।
ਨਹੀਂ, ਆਪਣੇ ਕੋਲ ਕੈਮਰੇ ਵੀ ਚੱਲਦੇ ਆ।
ਤੇ ਕੈਮਰਿਆਂ ਤੇ ਕੱਢ ਲਓ, ਮੇਰੇ ਕੈਮਰਿਆਂ ਦੀਆਂ ਮਾੜੀਆਂ ਜਿਹੜੀਆਂ ਪੁਲ ਦੇ ਉੱਤੋਂ ਲੰਘਦੀਆਂ ਇੱਧਰ ਨੂੰ ਪਈਆਂ ਨੇ, ਜਿਹੜਾ ਪਰਾਂ ਨੂੰ ਲੰਘਦੀਆਂ ਤਾਂ ਦੱਸ ਦਿਓ। ਸ਼ਰੇਆਮ ਤੁਸੀਂ ਦੋ ਇੱਕ ਇੱਕ ਹਰੀਕਿਆਂ ਵਾਲੇ ਤਰਨ ਤਾਰਨ ਜਿਹੜਾ ਗੁਰਦੀਪੁਰ ਆਈ ਬਈ ਥਾਣੇਦਾਰਾ ਉਰਾ ਗੱਲ ਸੁਣ, ਤੁਸੀਂ ਹੋ ਹਰੀਕਿਆਂ ਵੱਲੋਂ, ਉਹ ਫਿਰੋਜ਼ਪੁਰ ਦੀ ਪੁਲਿਸ ਖੜੀ ਏ, ਆਹ ਸਾਹਮਣੇ ਵੇਖੋ, ਜੇ ਨਹੀਂ ਚੱਲਦੀਆਂ ਪਈਆਂ ਤਾਂ ਦੱਸ ਦਿਓ। ਚੱਲਦੀਆਂ ਪਈਆਂ ਜਾਂ ਇੱਧਰ ਆਣ ਕੇ ਬਿਆਨ ਲੈ ਵੀ ਥਾਣੇਦਾਰ ਦੇ ਨਜਾਇਜ਼ ਮਾਈਨਿੰਗ ਹੋ ਰਹੀ ਜਾਂ ਨਹੀਂ ਹੋ ਰਹੀ।
ਨਹੀਂ, ਨਜਾਇਜ਼ ਨਹੀਂ, ਬਿਆਨ ਸਰ ਜਿੰਨੇ ਮਰਜ਼ੀ ਲਓ, ਬਿਆਨ ਦੀ ਨਹੀਂ ਕੋਈ ਗੱਲ।
ਨਹੀਂ, ਬਿਆਨ ਸਾਡੇ ਤੁਸੀਂ ਐਵੇਂ ਲੈਣੇ ਜੀ।
ਤੁਸੀਂ ਇੰਨਾ ਗੱਲ ਦੱਸ ਦਿਓ ਕਿ ਮਾਈਨਿੰਗ ਹੋ ਰਹੀ ਹੈ ਨਾ।
ਨਹੀਂ, ਮੈਂ ਨਹੀਂ ਕੋਈ, ਪਰ ਸਾਡੇ ਕੋਲੋਂ ਨਹੀਂ ਜਿੰਨਗੇ।
ਮੈਨੂੰ ਇੱਕ ਗੱਲ ਦੱਸੋ, ਉਹ ਉਹ ਪੋਕ ਲਾਈਨ ਲੱਗੀ, ਟਰਾਲੀਆਂ ਭਰਦੀ ਪਈ ਹੈ ਜਾਂ ਨਹੀਂ ਭਰਦੀ ਪਈ?
ਟਰਾਲੀਆਂ ਭਰ ਰਹੀ ਆ, ਲੇਕਿਨ ਸਰ ਸਾਡੇ ਕੋਲੋਂ ਕੋਈ ਨਹੀਂ ਜੇ ਲੰਘੀ।
ਵਿਖਾ ਬਈ ਉੱਤੇ।
ਜੇ ਸਾਡੇ ਕੋਲੋਂ ਲੰਘਦੀ ਆ, ਅਸੀਂ ਰੋਕਦੇ ਉਹਨਾਂ ਨੂੰ।
ਨਹੀਂ ਨਹੀਂ, ਉਹ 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 ਏਰੀਆ ਜਿਹੜਾ ਜੀਰੇ ਹਲਕੇ ਦਾ ਪੈਂਦਾ ਆ ਵੀ ਆ।
ਪੁੱਛ ਪੁੱਛਿਆ ਜਾਂਦਾ ਜੀਰੇ ਦਾ ਪਿੰਦਾ ਜੀ
ਗੁਰਦੀਪ ਸਿੰਘ ਥਾਣੇਦਾਰ ਇੱਧਰ ਆ, ਗੁਰਦੀਪ ਆਈ ਉਰੇ ਮਾੜਾ ਜਿਹਾ।
ਨਾਕਾ ਵੈਸੇ ਆ ਵੀ ਜੀਰੇ 'ਚ ਹੀ ਪੈਂਦਾ ਵਾ ਮਖੂ 'ਚ ਹੀ।
ਨਾਕਾ ਏਰੀਆ ਤੇ ਆ ਵੀ ਫਿਰੋਜ਼ਪੁਰ ਦਾ ਹੀ ਆ।
ਤੇ ਫਿਰ ਤੁਸੀਂ ਮੈਨੂੰ ਦੱਸੋ ਕਿ ਸਾਹਮਣੇ ਤੁਸੀਂ ਵੇਖੀ ਜਾਂਦੇ ਹੋ, ਆਹ ਤੁਹਾਡਾ ਨਾਕਾ ਲੱਗਾ ਹੋਇਆ, ਸਾਹਮਣੇ ਮਾਈਨਿੰਗ ਹੁੰਦੀ ਪਈ ਆ।
ਸਰ, ਸਾਡੀ ਤਾਂ ਗੱਲ ਸੁਣੋ, ਜੇ ਸਾਡੇ ਵੱਲੇ ਆਵੇ ਤੇ ਫਿਰ
ਇੱਕ ਬੰਨੇ ਇੱਕ ਬੰਨੇ ਮੁੱਖ ਮੰਤਰੀ ਤੇ ਡੀਜੀਪੀ ਕਹਿੰਦੇ ਅਸੀਂ ਇਹ ਨਾ ਚਿੱਟਾ ਵਿਕਣ ਦਈਏ ਨਾ ਨਜਾਇਜ਼ ਰੇਤਾ।
ਸਾਡੇ ਵਾਲੇ ਪਾਸੇ ਸਰ ਲੰਘਦੀਆਂ ਨਹੀਂ ਅਸੀਂ
ਅਸੀਂ ਤੇ
ਗੁਰਦੀਪ ਸਿੰਘ ਜੀ, ਤੁਸੀਂ ਜੀਰੇ ਵੱਲੋਂ ਡਿਊਟੀ ਲੱਗੀ, ਦੱਸੋ ਬਈ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜਾਂ ਨਹੀਂ ਹੋ ਰਹੀ?
ਕਹਿੰਦੇ।
ਉਹ ਪੋਕਲੇਨ ਚੱਲਦੀ ਦੀਂਦੀ ਹੈ ਜਾਂ ਨਹੀਂ ਦੀਂਦੀ? ਚੱਲਦੀ ਪਈ ਹੈ ਨਾ। ਲੈ ਵੀ ਇਹਨਾਂ ਦੇ ਬਿਆਨ, ਪੋਕਲੇਨ ਵੀ ਚੱਲ ਰਹੀ ਹੈ, ਟਰਾਲੀਆਂ ਵੀ ਭਰਦੇ ਪਏ ਨੇ। ਦੱਸੋ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ? ਤੇ ਬੋਲਦੇ ਨਹੀਂਗੇ। ਮੈਂ ਡੀਜੀਪੀ ਨੂੰ ਪਾ ਹਟਿਆ ਵੀਡੀਓ, ਮੁੜ ਕੇ ਜਵਾਬ ਦਿਓ ਤੁਸੀਂ।
ਨਹੀਂ, ਅਸੀਂ ਅਸੀਂ ਤੇ ਸਰ ਬੋਲਣ
ਐਕਸ਼ਨ ਜਿਹੜਾ ਆਉਣਾ ਉਹ ਤੁਹਾਡੇ ਤੇ ਆਉਣਾ। ਸਾਹਮਣੇ ਬੈਠੇ ਤੁਹਾਡੇ ਕੈਮਰੇ, ਜੇ ਤੁਹਾਡੀਆਂ ਅੱਖਾਂ ਦੇ ਕੈਮਰੇ ਨਹੀਂ ਕੰਮ ਕਰਦੇ ਪਏ, ਅੱਖਾਂ ਦੇ ਕੈਮਰਿਆਂ 'ਚ ਮਾਈਨਿੰਗ ਹੋਈ ਜਾਂਦੀ ਹੈ, ਫਿਰ ਦੱਸੋ ਹੋਰ ਕਿਵੇਂ?
ਉਹ ਤੂੰ ਵੀ ਸਹੀ ਨਾ।
ਕੀ ਹਾਲ ਨੇ? ਹਾਂਜੀ ਐਮਐਲਏ ਸਾਹਿਬ, ਕਿਉਂ ਗਰਮ ਹੋਈ ਜਾਂਦੇ ਹੋ?
ਨਹੀਂ ਨਹੀਂ ਯਾਰ, ਤੁਸੀਂ ਦੱਸੋ, ਜੇ ਤਾਂ ਮਾਈਨਿੰਗ ਨਹੀਂ ਚੱਲਦੀ ਤਾਂ ਦੱਸ ਦਿਓ।
ਸਰ ਅਸੀਂ ਤੇ ਕਹਿੰਦੇ
ਦੱਸ।
ਇਹਦਾ ਥਾਣੇ ਵਾਲਿਆਂ ਦਾ ਕੰਮ ਆ, ਸਾਡਾ ਨੀ ਨਾਕੇ ਤੇ
ਹੋ ਰਹੀ ਆ, ਪਰ
ਨਹੀਂ ਨਹੀਂ, ਤੁਹਾਡੇ ਨਾਕੇ ਤੋਂ ਜਿਹੜਾ ਤੁਹਾਡੇ ਤੁਹਾਡੇ ਨਾਕੇ ਤੋਂ, ਇੱਕ ਮਿੰਟ, ਮੈਂ ਐਸਐਸਪੀ ਫਿਰੋਜ਼ਪੁਰ ਨੂੰ ਵੀਡੀਓ ਪਾਈਆਂ ਤੁਹਾਡੀਆਂ, ਇਧਰੋਂ ਲੰਘਦੀਆਂ ਪਈਆਂ ਨੇ, ਟਿੱਪਰ ਲੰਘਦੇ ਪਏ ਆ ਰਾਤ ਦੇ।
ਸਾਨੂੰ ਦੱਸਿਆ ਇੱਥੋਂ ਰੋਕਣ ਨਹੀਂ, ਲੰਘਣ ਨਹੀਂ ਦਿੰਦੇ। ਨਹੀਂ, ਇੱਥੋਂ ਤਾਂ ਨਹੀਂ ਲੰਘੀ ਕੋਈ।
ਨਹੀਂ ਸਰ, ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਇਥੋਂ ਨਹੀਂ, ਅਸੀਂ ਕਹਿ ਰਹੇ ਹਾਂ ਵੀ
ਇਹ ਤਾਂ ਆਵੇ ਇਹਨਾਂ ਦਾ ਨਾਕਾ ਸਾਡੇ ਇੱਧਰੋਂ, ਅਸੀਂ ਸਾਡਾ ਉੱਧਰਲਾ ਬੰਦਾ
ਮੈਂ ਮੈਂ ਥਾਣੇਦਾਰਾ ਤੈਨੂੰ ਵੀਡੀਓ ਵਿਖਾਉਣਾ, ਇਹ ਕਿਹੜੀ ਗੱਲ ਹੈ? ਤੂੰ ਕਹਿੰਦਾ ਸਾਡੇ ਕੈਮਰੇ ਲੱਗੇ ਨੇ, ਮੈਂ ਤੈਨੂੰ ਵੀਡੀਓ ਵਿਖਾਉਣਾ। ਮੈਂ ਐਸਐਸਪੀ ਨੂੰ,
ਆਪਣੇ ਤਾਂ ਉਧਰ ਲੰਘਦੀ ਨਹੀਂ ਕੋਈ।
ਇੱਕ ਮਿੰਟ ਯਾਰ, ਮੈਨਿੰਗ ਤਾਂ ਮੈਨਿੰਗ ਤਾਂ ਜੀਰੇ ਏਰੀਏ 'ਚ ਹੋ ਰਹੀ ਹੈ, ਜੀਰੇ ਏਰੀਏ ਤੋਂ ਤਰਨ ਤਾਰਨ ਨੂੰ ਜਾ ਰਹੇ ਆ, ਬਠਿੰਡੇ ਨੂੰ ਜਾ ਰਹੇ ਆ।
ਸਾਡਾ ਇੱਧਰ ਉਧਰ।
ਹਾਲੇ ਤੈਨੂੰ ਹੁਣੇ ਤੁਹਾਡੇ ਐਸਐਸਪੀ ਨੂੰ ਭੇਜ ਕੇ ਹਟਿਆ। ਤੁਸੀਂ ਐ ਤੁਹਾਡਾ ਯਾਰ ਜਮਾ ਧੱਕਾ ਕਰੋ ਕਿ ਐਮਐਲਏ ਤੁਹਾਨੂੰ ਜੋ ਨਰੇਸ਼ ਕਟਾਰੀਆ ਕਹੀ ਜਾਂਦਾ ਉਵੇਂ ਕੀਤੀ ਜਾਓ। ਆਲੇ ਮੈਂ ਬਕਾਇਦਾ ਲੋਕੇਸ਼ਨ ਪਾਈ ਆ, ਆਹ ਆਹ ਲੋਕੇਸ਼ਨ ਹੈ, ਠੀਕ ਹੈ। ਆ ਆ ਆ ਖੱਡ ਚੱਲਦੀ ਪਈ ਹੈ ਸ਼ਰੇਆਮ, ਲੈ ਦੱਸ। ਆਹ ਲੈ ਆਹ ਲੈ, ਆਹ ਤੁਹਾਡੇ ਵਾਲਾ ਪੁਲ ਹੀ ਹੈ, ਕਿਸੇ ਹੋਰ ਦਾ ਤਾਂ ਨਹੀਂ, ਵੇਖ ਲਾ। ਆਹ ਲੈ, ਆਹ ਸਭ ਟਿੱਪਰ ਤੁਹਾਡੇ ਪੁਲ ਤੋਂ ਲੰਘਦੇ ਪਏ ਆ, ਤੁਸੀਂ ਕਹਿੰਦੇ ਲੰਘਦੇ ਨਹੀਂ ਪਏ।
ਇੰਨੀ ਨੇਰਗਰਦੀ ਨਾ ਕਰੋ। ਮੈਂ ਜੇ ਆਪਦੀ ਆਈ ਤੇ ਆ ਗਿਆ, ਮੈਂ ਖੱਡੇ ਤੇ ਵੀ ਜਾਊਂ। ਹੁਣ ਤੁਸੀਂ ਇੱਕ ਮਿੰਟ, ਤੁਸੀਂ ਇੱਕ ਮਿੰਟ, ਤੁਸੀਂ ਇਨਫੋਰਮੇਸ਼ਨ। ਗੁਰਦੀਪ, ਇੱਧਰ ਆ ਬਈ। ਥਾਣੇਦਾਰ ਸਾਹਿਬ, ਇੱਧਰ ਆਓ, ਇੱਧਰ ਆਹ ਵੇਖ ਲਓ ਭਗਵੰਤ ਮਾਨ ਜੀ, ਆਹ ਹਾਲਾਤ ਨੇ ਪੁਲਿਸ ਦੇ। ਆਹ ਨਾਕਾ ਲਾਇਆ ਤੁਸੀਂ, ਇੱਥੋਂ ਹੀ ਚਿੱਟਾ ਲੰਘਦਾ, ਇੱਥੋਂ ਹੀ ਰੇਤਾ ਲੰਘਦੀ ਏ, ਇੱਥੇ ਹੀ ਸਾਰਾ ਕੁਝ ਹੁੰਦਾ। ਔਰ ਤੁਸੀਂ ਕਹਿੰਦੇ ਕਿ ਸਰਕਾਰ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਕੀ ਵਧੀਆ ਕੰਮ ਕਰ ਰਹੀ ਹੈ? ਆ ਰੋਜ਼ ਗੈਂਗਸਟਰ ਧਮਕੀਆਂ ਦਿੰਦੇ ਨੇ। ਮੈਂ ਜਿੰਨੀ ਵਾਰ ਵੀਡੀਓ ਪਾਉਣਾ, ਮੈਨੂੰ ਥ੍ਰੈਟ ਕਾਲਾਂ ਆਉਂਦੀਆਂ ਨੇ ਕਿ ਤੈਨੂੰ ਜਾਨੋਂ ਮਾਰ ਦਿਆਂਗੇ। ਪਰ ਗੱਲ ਇਹ ਹੈ ਕਿ ਪੰਜਾਬ ਦੇ ਮੁੱਦੇ ਲੈ ਕੇ, ਪੰਜਾਬ ਦੀ ਲੜਾਈ ਲੈ ਕੇ ਅਸੀਂ ਇਸੇ ਤਰ੍ਹਾਂ ਲੜਦੇ ਰਵਾਂਗੇ। ਆ ਤੁਹਾਡੀ ਪੁਲਿਸ ਹੀ ਵੇਖ ਰਹੀ ਹੈ ਕਿ ਮਾਈਨਿੰਗ ਚੱਲਦੀ ਹੈ, ਤੁਹਾਡੀ ਪੁਲਿਸ ਹੀ ਤੁਹਾਨੂੰ ਦੱਸ ਰਹੀ ਹੈ ਸਾਰਾ ਕੁਝ। ਆ ਬਕਾਇਦਾ ਮੈਂ ਫੇਰ ਇੱਕ ਵਾਰ ਫੇਰ ਕਵਾਂਗਾ ਕਿ ਇੱਕ ਵਾਰ ਫੇਰ ਵਿਖਾਇਆ ਜਾਵੇ ਜ਼ੂਮ ਕਰਕੇ ਕਿ ਪੁਲਿਸ ਦੇ ਸਾਹਮਣੇ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਇਸੇ ਅਫਸਰ ਦੇ ਛੇ ਟਰਾਲੀਆਂ ਬੰਨ ਦੇ ਉੱਤੇ ਖੜੀਆਂ ਨੇ ਭਰੀਆਂ।
ਟਰਾਲੀਆਂ ਉੱਤੇ ਖੜੀਆਂ ਬੰਨ ਦੇ ਉੱਤੇ।
ਨਹੀਂ ਨਹੀਂ, ਤੁਸੀਂ ਰੋਜ਼ ਇੱਥੇ ਡਿਊਟੀ ਤੇ ਹੁੰਦੇ, ਮੈਂ ਤਾਂ ਅੱਜ ਲੰਘਿਆ। ਤੁਸੀਂ ਕਦੀ ਐਸਐਚਓ, ਡੀਐਸਪੀ ਜੀਰੇ ਨੂੰ ਜਾਂ ਪੁਲਿਸ ਵਾਲਿਆਂ ਨੂੰ ਨਹੀਂ ਦੱਸਿਆ?
ਇਹ ਇਹ ਕਰ ਕਰਦਾ ਆਪਣਾ ਉਧਰ
ਔਰ ਡੀਜੀਪੀ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜੇ ਕੈਮਰੇ ਲੱਗੇ ਆ, ਇਹ ਫਰਜ਼ੀ ਕੈਮਰੇ ਨੇ, ਫਰਜ਼ੀ ਕੈਮਰੇ ਨੇ ਇਹ ਜਿਹੜੇ ਇਹਨਾਂ ਦੀਆਂ ਅੱਖਾਂ ਦੇ ਉੱਤੇ ਜਿਹੜੇ ਉਹ ਸਰਕਾਰ ਦੇ ਖੋਪੇ ਚੜੇ ਹੋਏ ਆ, ਐਮਐਲਏ ਨਰੇਸ਼ ਕਟਾਰੀਆ ਦੇ, ਉਧਰੋਂ ਭੁੱਲਰ ਮੰਤਰੀ ਦੇ ਚੜੇ ਹੋਏ ਆ। ਔਰ ਇਸ ਕਰਕੇ ਮੈਂ ਬੇਨਤੀ ਕਰਦਾ, ਪੁਲਿਸ ਵਾਲੇ ਵਿਚਾਰੇ ਤਾਂ ਨਹੀਂ ਕੁਝ ਕਰਦੇ। ਅੱਗੇ ਉਹ ਲਾਲਪੁਰੇ ਦਾ ਜੀਜਾ ਵੇਚਦਾ ਸੀ ਰੇਤਾ ਤੇ ਤੁਸੀਂ ਚੁੱਕ ਕੇ ਉੱਥੇ ਐਸਐਸਪੀ ਬਦਲਤਾ। ਇਹ ਵਿਚਾਰੇ ਮੂਰਖ ਦਰਸ਼ਨ ਬਣ ਕੇ ਸਾਹਮਣੇ ਵੇਂਹਦੇ ਰਹਿੰਦੇ ਨੇ ਕਿ ਮਾਈਨਿੰਗ ਹੁੰਦੀ ਹੋਈ ਜਾਵੇ। ਇਸ ਕਰਕੇ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਜ਼ਰੂਰ ਕੋਈ ਨਾ ਕੋਈ ਐਕਸ਼ਨ ਲਵੋ, ਨਹੀਂ ਤਾਂ ਮੈਂ ਇਸ ਤੋਂ ਵੱਡਾ ਐਕਸ਼ਨ ਜਿਹੜਾ ਅਸੀਂ ਲਵਾਂਗੇ, ਪਿੰਡਾਂ ਦੇ ਪਿੰਡ ਜਿਹੜੇ ਲੈ ਕੇ ਇਹਨਾਂ ਖੱਡਿਆਂ ਤੇ ਬਵਾਂਗੇ। ਔਰ ਜਿੰਨਾ ਚਿਰ ਇਹ ਨਜਾਇਜ਼ ਮਾਈਨਿੰਗ ਜੀਰੇ ਹਲਕੇ ਚੋਂ ਚਿੱਟਾ ਤੇ ਨਜਾਇਜ਼ ਮਾਈਨਿੰਗ ਬੰਦ ਨਹੀਂ ਹੁੰਦੀ, ਓਨਾ ਚਿਰ ਸੁੱਖ ਦਾ ਸਾਹ ਨਹੀਂ ਲਵਾਂਗੇ। ਔਰ ਮੈਨੂੰ ਆਸ ਆ ਮੁੱਖ ਮੰਤਰੀ ਸਾਹਿਬ ਕਿ ਦੀਵੇ ਥੱਲੇ ਹਨੇਰਾ ਹੁੰਦਾ, ਤੁਹਾਨੂੰ ਨਹੀਂ ਸੱਚ ਦੱਸਦੇ ਅਫਸਰ, ਤੁਹਾਡੇ ਤੱਕ ਨਹੀਂ ਗੱਲ ਪਹੁੰਚਦੀ। ਅੱਜ ਅੱਖੀ ਸਾਹਮਣੇ ਆ, ਥਾਣੇਦਾਰ ਵੀ ਸਾਹਮਣੇ ਆ ਤੇ ਉਹ ਖੱਡ ਵੀ ਸਾਹਮਣੇ ਚੱਲਦੀ ਪਈ ਆ। ਮੈਂ ਜੀਰੇ ਵਾਲੇ ਪੁਲ ਦੇ ਉੱਤੇ, ਹਰੀਕੇ ਪੱਤਨ ਦੇ ਉੱਤੇ ਖੜਾ। ਧੰਨਵਾਦ, ਮੈਨੂੰ ਆਸ ਆ ਤੁਸੀਂ ਐਕਸ਼ਨ ਲਓਗੇ।